PEHLI AWAAZ LIVE channel ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਰਵਿੰਦਰ ਸਿੰਘ ਢਿੱਲੋਂ। ਸਾਹਨੇਵਾਲ ਪ੍ਰਦਰਸ਼ਨੀ ਦੇ ਜਿਹੜੇ ਰੰਗ ਤੁਹਾਡੇ ਨਾਲ ਅਸੀਂ ਸਾਂਝੇ ਕਰ ਰਹੇ ਹਾਂ ਪਿਛਲੇ ਤਿੰਨ ਚਾਰ ਦਿਨਾਂ ਤੋਂ, ਔਰ ਅਲੱਗ-ਅਲੱਗ ਨਵੀਂ-ਨਵੀਂ ਜੋ ਟੈਕਨੋਲਜੀ ਅੱਜ ਦੇ ਹਿਸਾਬ ਨਾਲ ਜੋ ਮਸ਼ੀਨਰੀ ਆ ਰਹੀ ਹੈ, ਉਹ ਤੁਹਾਡੇ ਨਾਲ ਜਿਹੜੀ ਅਸੀਂ ਸਾਰੀ ਜਾਣਕਾਰੀ ਸਾਂਝੀ ਕਰਦੇ ਆ ਰਹੇ ਹਾਂ। ਤਾਂ ਉਸੇ ਦੇ ਤਹਿਤ ਤੁਸੀਂ ਦੇਖੋ ਕਿ ਇੱਕ ਹੋਰ ਸਾਨੂੰ ਚੀਜ਼ ਨਵੀਂ ਦੇਖਣ ਨੂੰ ਮਿਲੀ ਹੈ, ਵੈਕਿਊਮ ਦੇ ਨਾਲ ਜਿਹੜਾ ਇਸ ਨੂੰ ਆਹ ਪਲੇਟ ਹੈ, ਇਸ ਦੇ ਉੱਪਰ ਨੇੜੇ ਆ ਕੇ ਦਿਖਾ ਦਿਓ ਜੀ ਜਰਾ। ਤਾਂ ਬਿਲਕੁਲ ਜਿਹੜੀ ਇਹ ਪਲੇਟ, ਮੈਂ ਕਹਿੰਦਾ ਜੀ ਮਤਲਬ ਹੀ ਨਹੀਂ ਹਿੱਲ ਜੇ ਕਿਸੇ ਸਾਈਡ ਤੋਂ ਵੀ। ਔਰ ਸਰ ਕਰਿਓ ਆਫ ਜੀ ਇੱਕ ਮਿੰਟ, ਉਧਰੋਂ ਆਫ ਕਰਤਾ ਉਹਨਾਂ ਨੇ। ਤਾਂ ਆਹ ਦੇਖੋ ਕਿੰਨੇ ਆਰਾਮ ਦੇ ਨਾਲ ਇਹ ਜਿਹੜਾ ਪਾਰਟ ਚੱਕ ਹੋ ਗਿਆ। ਤਾਂ ਇਹਦਾ ਕਿੱਥੇ ਯੂਜ਼ ਹੁੰਦਾ, ਕੀ ਇਹ ਟੈਕਨੋਲਜੀ ਆ, ਤਾਂ ਸਾਰੀ ਗੱਲਬਾਤ ਕਰਦੇ ਹਾਂ। ਸਰ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਜੀ।
ਹਾਂਜੀ ਜੀ, ਨਮਸਕਾਰ ਜੀ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਦੀਪੰਕਰ ਸ਼ਰਮਾ ਹੈ ਜੀ।
ਅ, ਸ਼ਰਮਾ ਜੀ, ਅ, ਬਹੁਤ ਹੀ ਸਾਨੂੰ ਬ- ਜਿਹੜੀ ਆ ਅਸੀਂ ਦੇਖ ਕੇ ਬੜਾ ਸਰਪ੍ਰਾਈਜ਼ ਹੋਏ ਆ ਇਸ ਚੀਜ਼ ਨੂੰ ਦੇਖ ਕੇ। ਇਹ ਪਹਿਲਾਂ ਤਾਂ ਦੱਸੋ ਕਿ ਇਹ ਹੈ ਕੀ ਔਰ ਕਿੱਥੇ ਯੂਜ਼ ਕੀਤਾ ਜਾ ਸਕਦਾ?
ਸਰ, ਇਹਨੂੰ ਆਪਾਂ ਕਿਸੇ ਵੀ ਫਲੈਟ ਮਸ਼ੀਨਿੰਗ ਮਸ਼ੀਨਿੰਗ ਸੈਂਟਰਸ ਦੇ ਉੱਪਰ ਇਹਨੂੰ ਆਪਾਂ ਯੂਜ਼ ਕਰ ਸਕਦੇ ਹਾਂ। ਸੀ ਐਨ ਸੀ ਮਸ਼ੀਨਸ ਹੋ ਗਈਆਂ, ਸਾਡੇ ਗ੍ਰਾਈਂਡਿੰਗ ਮਸ਼ੀਨਸ ਹੋ ਗਈਆਂ, ਸਾਡੀਆਂ ਲੇਥ ਆਪਣਾ ਇਹ ਮਿਲਿੰਗ ਮਸ਼ੀਨਸ ਹੋ ਗਈਆਂ, ਉਹਨਾਂ ਉੱਪਰ ਆਪਾਂ ਯੂਜ਼ ਕਰ ਸਕਦੇ ਹੈਗੇ ਆ। ਇਹਦੇ ਉੱਪਰ ਲੋਹਾ ਲੋਹਾ ਵੀ ਪਕੜ ਸਕਦੇ ਹਾਂ, ਲੱਕੜ ਵੀ ਪਕੜ ਸਕਦੇ ਹੈਗੇ ਆ। ਤੇ
ਬੇਸਿਕਲੀ ਤੁਹਾਡੇ ਕਹਿਣ ਦਾ ਮਤਲਬ ਕਿ ਕਲੰਪ ਸਿਸਟਮ ਜਾਂ ਨਟ ਬੋਲਟ ਸਿਸਟਮ ਖਤਮ ਕੀਤਾ ਤੁਸੀਂ।
ਹਾਂਜੀ, ਬਿਲਕੁਲ।
ਇੱਕ ਵੈਕਿਊਮ ਦੇ ਨਾਲ ਜੋ ਪਕੜ, ਅ, ਤੁਹਾਨੂੰ ਲੱਗਦਾ ਕਿ ਵੈਕਿਊਮ ਇੰਨੀ ਕੁ ਪਕੜ ਕਰ ਪਾਏਗਾ?
ਇਹਨੂੰ ਜੀ ਆਪਾਂ ਪਿਛਲੇ ਦਸ ਸਾਲਾਂ ਤੋਂ ਸਾਡੇ ਕੋਲ ਸੀ ਐਨ ਸੀ ਮਸ਼ੀਨਸ ਲੱਗੀਆਂ ਹੋਈਆਂ ਤੇ ਉਹਨਾਂ ਨੂੰ ਆਪਾਂ ਦਸ ਸਾਲਾਂ ਦੇ ਉੱਪਰ ਆਪਾਂ ਇਹਨੂੰ ਆਪਣਾ ਯੂਜ਼ ਕਰਦੇ ਪਏ ਹੈਗੇ ਆ।
ਅੱਛਾ, ਠੀਕ ਹੈ,
ਤੇ ਹੁਣ ਆਪਾਂ ਇਸ ਵਾਰੀ ਇਹਨੂੰ ਆਪਣਾ ਬਣਾ ਕੇ ਮਾਰਕੀਟ ਵਿੱਚ ਆਪਣਾ ਪ੍ਰੋਡਿਊਸ ਕੀਤਾ ਹੈਗਾ ਆ, ਲਿਆਂਦਾ ਮਾਰਕੀਟ ਵਿੱਚ ਹੀ ਆਪਾਂ ਜੀ।
ਠੀਕ ਹੈ। ਜਦੋਂ ਤੁਸੀਂ ਦੇਖਿਆ ਕਿ ਸਕਸੈਸਫੁਲ ਹੈ ਪ- ਜਿਹੜਾ ਪ੍ਰੋਡਕਟ, ਤਾਂ ਬੇਸਿਕਲੀ ਕਿੱਥੋਂ ਡੀਲ ਕਰਦੇ ਹੋ, ਕਿਹੜੇ ਸ਼ਹਿਰ ਤੋਂ?
ਆਪਾਂ ਜੀ ਆਪਣਾ ਬੱਦੀ, ਡਿਸਟ੍ਰਿਕਟ ਸੋਲਨ, ਹਿਮਾਚਲ ਪ੍ਰਦੇਸ਼।
ਅੱਛਾ, ਹਿਮਾਚਲ ਤੋਂ ਹੋ ਤੁਸੀਂ।
ਹਾਂਜੀ ਹਾਂਜੀ ਜੀ।
ਠੀਕ ਹੈ ਸਰ। ਤੇ ਸਰ ਇਸ ਇਸ ਟੈਕਨੋਲੋਜੀ ਨੂੰ ਕੀ ਕਹਿੰਦੇ ਹੈਗੇ ਆ?
ਇਹਨੂੰ ਬੋਲਦੇ ਜੀ vacuum clamping system.
Vacuum clamping, ਬਿਲਕੁਲ ਰਾਈਟ ਨਾਮ। ਜਿਹੜਾ ਕਲੰਪ ਕਰਨਾ ਕਿਸੇ ਚੀਜ਼ ਨੂੰ, ਮੰਨ ਲਓ ਕਿ ਆਹ ਚੀਜ਼ ਹੈ, ਮੈਂ ਤੁਹਾਨੂੰ ਸੌਖਾ ਸਮਝਾ ਦਿੰਦਾ ਕਿ ਆਹ ਇੱਕ ਮਸ਼ੀਨ ਹੈ, ਇਸ ਦੇ ਅੱਗੇ ਮੈਂ ਕੋਈ ਡਾਈ ਫਿੱਟ ਕਰਨੀ ਹੈ ਜਿਸ ਦੇ ਨਾਲ ਮੈਂ ਪੁਰਜਾ ਤਿਆਰ ਕਰਨਾ, ਤਾਂ ਆਹ ਚੀਜ਼ ਅਗਰ ਮੇਰੇ ਕੋਲ ਲੱਗੀ ਹੋਏਗੀ ਤਾਂ ਮੈਨੂੰ ਉਸ ਚੀਜ਼ ਨੂੰ ਕਲੰਪ ਨਹੀਂ ਕਰਨਾ ਪਏਗਾ, ਇਸ ਪਾਰਟ ਨੂੰ ਉਹ ਵੈਕਿਊਮ ਆਪਣੇ ਆਪ ਨੂੰ ਪਕੜ ਕਰ ਲਏਗਾ। ਮੈਂ ਰਾਈਟ ਆਨਸਰ ਸਹੀ? ਬਿਲਕੁਲ।
ਬਿਲਕੁਲ, ਇਹਦੇ 'ਚ ਟਾਈਮ ਵੀ ਬਚੇਗਾ ਜੀ, ਇਹਦੇ ਟਾਈਮ ਸੇਫਟੀ ਵੀ ਰਹੇਗੀ ਜੀ, ਮਸ਼ੀਨ ਦੇ ਟੂਲ ਦੀ ਜਿਹੜੀ ਹੈਗੀ ਉਹਦੀ ਵੀ ਸੇਫਟੀ ਰਹੇਗੀ। ਔਰ ਮਾਰਕੀਟ ਤੇ ਸਾਨੂੰ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਸਰ। ਅਸੀਂ ਆਲਰੇਡੀ ਦੋ ਮਸ਼ੀਨਾਂ ਦੇ ਆਰਡਰ ਸਾਨੂੰ ਆਲਰੇਡੀ ਆ ਚੁੱਕੇ ਹੋਏ ਆ।
ਨਹੀਂ, ਮੈਂ ਖੁਦ ਬੜਾ ਸਰਪ੍ਰਾਈਜ਼ ਹਾਂ ਸਰ। ਇੱਕ ਮਿੰਟ, ਆਹ ਪਲੇਟ ਚੱਕਿਓ ਜੀ।
ਆ ਦੇਖੋ ਜੀ, ਪਲੇਟ ਚੱਕਣ ਦੇ ਲਈ ਇੱਧਰੋਂ ਬੰਦ ਕੀਤਾ ਜੀ ਆਪਾਂ।
ਤਾਂ ਹਾਂ, ਆਹ ਬੰਦ ਕਰ ਰਹੇ ਆ ਜੀ।
ਤੇ ਆਹ ਪਲੇਟ ਜਿਹੜੀ ਚੱਕ ਹੋ ਗਈ ਔਰ ਆਹ ਜਿਹੜੀ ਸੀਲ ਹੈਗੀ ਹੈ ਨਾ, ਇਹ ਵੈਕਿਊਮ ਜਿਹੜਾ ਬਣਦਾ ਹੈਗਾ ਉਹ ਇਸ ਚੀਜ਼ ਕਰਕੇ ਹੀ ਬਣਦਾ।
ਹਾਂਜੀ, ਸੀਲ ਹੈਗੀ ਜੀ।
ਇਹ ਚੀਜ਼ ਜਿਹੜੀ ਰਬੜ ਹੈ, ਇਹਨੂੰ ਪੂਰਾ ਇੱਕ ਬਲੌਕ ਕਰ ਦਿੰਦੀ ਹੈ ਏਅਰ ਨੂੰ, ਜਿਸ ਦੇ ਕਰਕੇ ਇਹਦੀ ਪਕੜ ਇੰਨੀ ਜ਼ਿਆਦਾ ਹਾਈ ਹੁੰਦੀ।
ਇਹਦਾ ਸਾਈਜ਼ ਸਰ ਤੁਸੀਂ ਜਿੰਨਾ ਮਰਜ਼ੀ ਵੱਡਾ ਬਣਾ ਲਓ ਜੀ, ਅਕੋਰਡਿੰਗ ਟੂ ਤੁਹਾਡੀ ਰਿਕੁਆਇਰਮੈਂਟ, ਠੀਕ ਹੈ ਜੀ।
ਖਾਨੇ ਤਾਂ ਹੀ ਬਣਾਏ ਗਏ ਆ ਸਰ?
ਹਾਂਜੀ ਹਾਂਜੀ, ਤਾਂ ਹੀ ਬਣਾਏ ਗਏ ਸਰ ਇਹ।
ਹਾਂਜੀ ਹਾਂਜੀ ਜੀ।
ਇਹਨੂੰ ਸਾਈਜ਼ ਨੂੰ ਤੁਸੀਂ ਵੱਡੇ ਨੂੰ ਵੱਡਾ ਵੀ ਬਣਾ ਸਕਦੇ ਆ ਤੇ ਛੋਟਾ ਵੀ ਬਣਾ ਸਕਦੇ ਆ।
ਆਹ ਤੁਸੀਂ ਦੇਖੋ, ਇਹ ਜਿਹੜੇ ਖਾਨੇ ਨੇ ਇਹ ਇਸ ਕਰਕੇ ਬਣਾਏ ਗਏ ਆ। ਮੰਨ ਲਓ ਮੈਂ ਇੰਨਾ ਕੁ ਮੈਨੂੰ ਪ- ਚਾਹੀਦਾ ਪ- ਇਸ ਇਸ ਵੈਕਿਊਮ ਜਿਹੜਾ, ਤਾਂ ਮੈਂ ਸਿਰਫ ਇੱਥੇ ਹੀ ਉਹ ਲੌਕ ਕਰਨ ਲਈ ਉਹ ਰਬੜ ਲਗਾ ਦਾਂਗਾ ਇੰਨੀ ਜਗ੍ਹਾ ਦੇ ਉੱਪਰ ਔਰ ਮੇਰਾ ਜਿਹੜਾ ਡਾਈ ਹੈ ਜਿਹੜੀ ਉਹ ਅਟੈਚ ਹੋ ਜਾਏਗੀ।
ਲੌਕ ਕਰਨਾ।
ਠੀਕ ਹੈ ਸਰ। ਤੇ ਸਰ ਬਹੁਤ ਵਧੀਆ ਟੈਕਨੋਲਜੀ ਲੱਗੀ ਸਾਨੂੰ, ਤੇ ਆਪਣਾ ਕੋਈ ਕੰਟੈਕਟ ਨੰਬਰ ਵਗੈਰਾ ਜਾਂ ਮੇਲ ਆਈਡੀ ਵਗੈਰਾ ਸ਼ੇਅਰ ਕਰ ਦਿਓ ਦਰਸ਼ਕਾਂ ਦੇ ਨਾਲ।
ਸਾਡਾ ਕੰਟੈਕਟ ਨੰਬਰ ਹੈਗਾ ਜੀ nine two one eight five zero zero nine eight zero.
ਤੇ ਜਿਹੜਾ ਤੁਸੀਂ ਸਰ ਦਿੰਦੇ ਹੋ, ਇਹ ਸਾਰਾ ਇਹ ਨਾਲ ਹੀ ਦੇਣਾ ਪੈਂਦਾ ਹੋਏਗਾ ਇਹ?
ਸਾਰਾ ਕੁਝ ਨਾਲ ਹੈ ਜੀ, ਸਿਰਫ ਉਹਨਾਂ ਨੂੰ ਇੱਕ ਪਲੱਗ ਲਗਾਉਣਾ ਹੈਗਾ ਆ ਇਲੈਕਟ੍ਰਿਸਿਟੀ ਦੇ ਲਈ ਬਸ, ਔਰ ਕੁਝ ਵੀ ਨਹੀਂ, ਹੋਰ ਕੁਝ ਵੀ ਨਹੀਂ ਇਹਦੇ ਵਿੱਚ।
ਠੀਕ ਹੈ ਜੀ। ਇਹ ਔਰ ਕੋਸਟ ਦੀ ਅਗਰ ਗੱਲ ਕੀਤੀ ਜਾਵੇ ਤਾਂ?
ਇਹ ਆਪਣਾ ਦੋ ਢਾਈ ਲੱਖ ਤੋਂ ਸਟਾਰਟ ਹੋ ਜਾਂਦੀ ਜੀ, ਤੇ ਇਹ ਆਪਣਾ ਹਰ ਇੱਕ ਮਸ਼ੀਨ ਲਈ ਇਹਨੂੰ ਆਪਾਂ ਕਸਟਮਾਈਜ਼ ਕਰ ਸਕਦੇ ਹੈਗੇ ਹਾਂ।
ਅੱਛਾ, ਇਸ ਵੈਕਿਊਮ ਬਣਾਉਂਦੀ ਹੈ ਜੀ, ਇਹਦੇ ਬਾਰੇ ਵੀ ਦੱਸ ਦਿਓ ਜੀ ਕੁਝ।
ਇਹ ਜੀ ਇਹ ਆਪਣਾ ਵੈਕਿਊਮ ਆਪਣਾ ਜਨਰੇਟਰ ਹੈਗਾ ਆ, ਤੇ ਅਗਰ ਇਹਨੂੰ ਚੌਵੀ ਆਵਰ ਚਲਾਉਂਦੇ ਹੈਗੇ ਆ, ਇਹ ਦੋ ਇੱਕ ਤੋਂ ਦੋ ਯੂਨਿਟਸ ਹੀ ਕੰਜ਼ਿਊਮ ਕਰੇਗਾ ਵਾਲਾ।
ਬਸ।
ਹਾਂਜੀ, ਇਹ ਹਮੇਸ਼ਾ ਨਹੀਂ ਚੱਲਦਾ ਰਹੇਗਾ ਜਦੋਂ ਹਾਂਜੀ ਹਾਂਜੀ ਹਾਂਜੀ, ਤੇ ਇਹਨੇ ਬੰਦ ਆਟੋ ਕੱਟ ਹੋ ਜਾਣਾ ਜੀ।
ਜਦੋਂ ਇਹਦਾ ਲੈਵਲ ਪੂਰਾ ਹੋ ਗਿਆ ਆਟੋ ਕੱਟ ਹੋ ਜਾਣਾ। ਅੱਛਾ ਅੱਛਾ, ਠੀਕ ਹੈ।
ਜੀ।
ਉਹਦੇ ਵਾਸਤੇ ਤੁਸੀਂ ਕੋਈ ਲਗਾਇਆ ਹੋਇਆ ਇਹਨੂੰ ਸੈਂਸਰ ਵਗੈਰਾ?
ਲਗਾਇਆ, ਸੈਂਸਰ ਲਗਾਏ ਹੋਏ ਸਰ ਇਹਦੇ ਅੰਦਰ।
ਆ ਦੇਖੋ ਜੀ, ਆ ਸੈਂਸਰ ਲੱਗੇ ਹੋਏ ਇੱਥੇ।
ਅੱਛਾ, ਆਹ ਸੈਂਸਰ ਲੱਗੇ ਹੋਏ ਜੀ। ਜਦੋਂ ਏਅਰ ਪ੍ਰੈਸ਼ਰ ਇਹਦਾ ਕੰਪਲੀਟ ਹੋ ਜਾਂਦਾ, ਜਿੰਨੀ ਇਹਦੀ ਕਪੈਸਿਟੀ ਹੈ, ਤਾਂ ਉਸ ਤੋਂ ਬਾਅਦ ਇਹ ਆਪਣੇ ਆਪ ਹੀ ਜਿਹੜਾ ਆਫ ਹੋ ਜਾਂਦਾ ਹੈਗਾ।
ਜੀ ਜੀ।
ਤਾਂ ਸੇਫਟੀ ਪੱਖੋਂ ਵੀ ਪੂਰਾ ਜਿਹੜਾ ਬਿਲਕੁਲ ਅ, ਸਹੀ ਹੈ। ਇਹ ਨਹੀਂ ਹੈਗਾ ਕਿ ਤੁਸੀਂ ਇਹਨੂੰ ਸਟਾਰਟ ਕਰ ਗਏ ਔਰ ਤੁਸੀਂ ਬੰਦ ਕਰਨਾ ਭੁੱਲ ਗਏ, ਇਸ ਤਰ੍ਹਾਂ ਦਾ ਵੀ ਕੋਈ ਚੱਕਰ ਨਹੀਂ ਹੈਗਾ। ਸੋ ਧੰਨਵਾਦ ਸਰ ਬਹੁਤ ਬਹੁਤ ਤੁਹਾਡਾ ਜੀ। ਔਰ ਅਗਰ ਤੁਹਾਨੂੰ ਵੀ ਲੱਗਦਾ ਕਿ ਤੁਹਾਡੀ ਇੰਡਸਟਰੀ ਦੇ ਵਿੱਚ ਇਸ ਚੀਜ਼ ਦੀ ਜ਼ਰੂਰਤ ਹੈਗੀ ਹੈ, ਤਾਂ ਤੁਸੀਂ ਇਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ। ਸੋ ਨਵੇਂ ਅਪਡੇਟ ਨਾਲ ਫੇਰ ਦੁਬਾਰਾ ਤੁਹਾਨੂੰ ਮਿਲਾਂਗਾ। ਕੈਮਰਾ ਪਰਸਨ ਹਨੀ ਨਾਲ ਹਰਵਿੰਦਰ ਸਿੰਘ ਢਿੱਲੋਂ, ਪਹਿਲੀ ਆਵਾਜ਼ ਲਾਈਵ ਚੈਨਲ। ਧੰਨਵਾਦ ਜੀ।